ਅੱਛਾ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਜੀ ਰਾਜ ਠਾਕੁਰ ਹੈ। ਮੈਂ ਇੰਪਲਾਈ ਫੈਡਰੇਸ਼ਨ 'ਚ ਪਹਿਲਾਂ ਜਨਰਲ ਸਕੱਤਰ ਰਿਹਾ ਤੇ ਹੁਣ ਸਾਡੀ ਪੈਨਸ਼ਨ ਵੈਲਫੇਅਰ ਫੈਡਰੇਸ਼ਨ ਆ, ਉਹ 'ਚ ਵੀ ਮੈਂ ਪੰਜਾਬ ਦਾ ਸੈਕਟਰੀ ਹਾਂ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਬਿਜਲੀ ਬੋਰਡ ਦੇ ਮੁੱਖ ਦਫ਼ਤਰ ਦੇ ਬਾਹਰ ਤੇ ਧਰਨਾ ਪ੍ਰਦਰਸ਼ਨ ਲਾਇਆ ਤੁਸੀਂ?
ਮੰਗਾਂ ਤਾਂ ਜੀ ਬਹੁਤ ਮੰਗਾਂ ਨੇ, ਮਤਲਬ ਜੇ ਹੁਣ ਗਿਣਾਉਣ ਲੱਗਾ ਤਾਂ ਮੈਂ ਟਾਈਮ ਬਹੁਤ ਲੱਗ ਜਾਣਾ। ਪਹਿਲਾਂ ਤਾਂ ਦੇਖੋ, ਕਿੰਨੇ ਲੰਬੇ ਸਮੇਂ ਤੋਂ ਸਾਡੀਆਂ ਜਿਹੜੀਆਂ ਡੀਏ ਦੀਆਂ ਕਿਸ਼ਤਾਂ ਨੇ, ਉਹ ਪੈਂਡਿੰਗ ਬਹੁਤ ਪਈਆਂ ਨੇ। ਇਹਨਾਂ ਨੇ ਨਵੀਆਂ ਪੇ ਫਿਕਸੇਸ਼ਨ ਕੀਤੀਆਂ ਸੀ, ਉਹਨਾਂ 'ਚ ਬਹੁਤ ਸੋਧ ਕਰਨ ਵਾਲੀ ਆ, ਉਹ ਸਹੀ ਨਹੀਂ ਹੋਈਆਂ। ਉਹ ਸਾਨੂੰ 113% ਦੇ ਹਿਸਾਬ ਨਾਲ ਦੇ ਰਿਹਾ, ਜਦੋਂ ਕਿ 119% ਮੰਗਿਆ ਸੀ ਅਸੀਂ। ਉਹ 'ਚ 6% ਦਾ ਸਿੱਧੇ ਮੁਲਾਜ਼ਮਾਂ ਨੂੰ ਘਾਟਾ ਪੈ ਰਿਹਾ। ਤੇ ਆਹ ਸਾਡੇ ਜਿਹੜੇ ਇਹਨਾਂ ਨੇ ਸਕੇਲ ਰਿਵਾਈਜ਼ ਕੀਤੇ ਸੀਗੇ, ਉਹਨਾਂ ਦੇ ਜਿਹੜੇ ਏਰੀਅਰ ਨੇ, ਉਹ ਨਹੀਂ ਅਜੇ ਤੱਕ ਕਿਸੇ ਨੂੰ ਦਿੱਤੇ। ਗ੍ਰੈਚੁਇਟੀਆਂ ਸੀਗੀਆਂ, ਲੀਵ ਇਨਕੈਸ਼ਮੈਂਟ ਦਾ ਮਸਲਾ ਹੈ, ਉਹ ਲੀਵ ਇਨਕੈਸ਼ਮੈਂਟ ਦਾ ਮਸਲਾ ਵਿੱਚੇ ਹੀ ਲਟਕਿਆ ਹੋਇਆ, ਉਹ ਅਜੇ ਤੱਕ ਉਹਦਾ ਕੋਈ ਫੈਸਲਾ ਨਹੀਂ ਹੋਇਆ। ਮੈਨੇਜਮੈਂਟ ਨਾਲ ਗੱਲ ਕਰਦੇ ਆ, ਇਹ ਕਹਿੰਦੇ ਪੰਜਾਬ ਸਰਕਾਰ ਕਰੂਗੀ। ਮਤਲਬ ਸਾਡੀਆਂ ਬਹੁਤ ਜਿਹੜੀਆਂ ਅਹਿਮ ਮੰਗਾਂ ਨੇ, ਉਹ ਜਦੋਂ ਵੀ ਸਾਡੀ ਮੈਨੇਜਮੈਂਟ ਨਾਲ ਮੀਟਿੰਗ ਹੁੰਦੀ ਹੈ, ਇਹ ਪੰਜਾਬ ਸਰਕਾਰ ਦੇ ਪਾਲੇ 'ਚ ਸੁੱਟ ਦਿੰਦੇ ਨੇ, ਇਹ ਤਾਂ ਜੀ ਪੰਜਾਬ ਸਰਕਾਰ ਮਸਲੇ ਹੱਲ ਕਰੂਗੀ। ਉਹ ਪੰਜਾਬ ਸਰਕਾਰ ਦਾ ਐਡਾ ਮਾੜਾ ਹਾਲ ਹੋਇਆ ਹੋਇਆ ਵੀ ਅੱਜ ਤੱਕ ਮੇਰੀ ਇੰਨੀ ਉਮਰ ਹੋ ਗਈ ਵੀ ਅਸੀਂ ਇੰਨੀਆਂ ਸਰਕਾਰਾਂ ਦੇਖ ਚੁੱਕੇ, ਕਾਂਗਰਸ ਦਾ ਸਰਕਾਰ ਵੀ ਦੇਖੀ, ਅਕਾਲੀਆਂ ਦੀ ਸਰਕਾਰਾਂ ਵੀ ਦੇਖੀਆਂ। ਲੋਕ ਕਹਿੰਦੇ ਸੀਗੇ ਕਾਂਗਰਸ ਬਹੁਤ ਮਾੜੀ ਹੈ। ਫਿਰ ਵਿੱਚੋਂ ਅਕਾਲੀਆਂ ਦਾ ਸਮਾਂ ਆਇਆ 2007 ਤੋਂ ਲੈ ਕੇ 2017 ਤੱਕ, ਲੋਕ ਉਹਨਾਂ ਦੇ ਸਮੇਂ ਦੇ ਵਿੱਚ ਵੀ ਸਾਡੀਆਂ ਮੁਲਾਜ਼ਮਾਂ ਦੇ ਮੰਗਾਂ ਦਾ ਕੋਈ ਸਾਡਾ ਨਿਪਟਾਰਾ ਨਹੀਂ ਹੋਇਆ। ਲੋਕ ਮਤਲਬ ਅਕਾਲੀਆਂ ਤੋਂ ਵੀ ਨਾਰਾਜ਼ ਹੋਏ, ਕਾਂਗਰਸੀਆਂ ਤੋਂ ਵੀ ਨਾਰਾਜ਼ ਹੋਏ। ਫਿਰ ਇੱਕ ਸਮਾਂ ਆਇਆ ਜੀ ਬਦਲਾਅ ਦਾ। ਲੋਕਾਂ ਦੇ ਮਨ ਦੇ ਵਿੱਚ ਆਇਆ ਵੀ ਆਪਾਂ ਇੱਕ ਬਦਲਾਅ ਲਿਆਈਏ, ਸ਼ਾਇਦ ਕੋਈ ਪੰਜਾਬ ਦਾ ਸੁਧਾਰ ਹੋ ਜੇ। ਉਸ ਬਦਲਾਅ ਦੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ 92 ਸੀਟਾਂ ਜਿੱਤ ਕੇ ਇਹ ਪੰਜਾਬ ਦੇ ਇਹਨਾਂ ਨੇ ਜਿਹੜੀ ਵਜ਼ਾਰਤ ਸੰਭਾਲੀ ਹੈ ਔਰ ਲੋਕਾਂ ਨੂੰ ਬੜੀਆਂ ਆਸਾਂ ਸੀਗੀਆਂ ਵੀ ਸ਼ਾਇਦ ਇਹ ਆਮ ਆਦਮੀ ਪਾਰਟੀ ਕੋਈ ਮੁਲਾਜ਼ਮਾਂ ਲਈ ਕੁਝ ਕਰੂਗੀ। ਔਰ ਤੁਹਾਨੂੰ ਪਤਾ ਹੀ ਹੋਣਾ ਕਿ ਪੰਜਾਬ ਦੇ ਵਿੱਚ ਘੱਟੋ ਘੱਟ 5.5, 6 ਲੱਖ ਮੁਲਾਜ਼ਮ ਹੈ ਜੀ। ਜੇ ਪਰਿਵਾਰਾਂ ਸਮੇਤ ਲਾਈਏ ਤਾਂ ਘੱਟੋ ਘੱਟ 50-60 ਲੱਖ ਦੀ ਰੇਸ਼ੋ ਬਣ ਜਾਂਦੀ ਹੈ ਔਰ 50-60 ਲੱਖ ਬਹੁਤ ਵੱਡੀ ਗਿਣਤੀ ਹੁੰਦੀ ਹੈ। ਔਰ ਉਸ ਦਾ ਜਿਹੜਾ ਇਹ ਮੰਗਾਂ ਨਹੀਂ ਮੰਨ ਰਹੇ ਮੁਲਾਜ਼ਮਾਂ ਦੀਆਂ, ਉਹਨਾਂ ਦਾ ਇਹਨਾਂ ਨੂੰ ਖਮਿਆਜਾ ਆ। ਹੁਣ ਪਿੱਛੇ ਇੱਕ ਲੋਕ ਸਭਾ ਦੇ ਇਲੈਕਸ਼ਨ ਹੋਏ ਨੇ ਤੇ ਇਹਨਾਂ ਨੂੰ ਸਿਰਫ ਤਿੰਨ ਸੀਟਾਂ ਆਈਆਂ, ਕਿੱਥੇ 92 ਸੀਟਾਂ ਤੇ ਕਿੱਥੇ ਤਿੰਨ ਸੀਟਾਂ ਤੇ ਰਹਿ ਗਏ ਨੇ। ਅੱਗੇ ਆਉਣ ਵਾਲੇ ਜਿਹੜੇ ਹੁਣ ਇਲੈਕਸ਼ਨ ਨੇ, ਇਹ ਜੇ ਇਹਨਾਂ ਨੇ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਨਾ ਮੰਨੀਆਂ, ਇਹਦਾ ਖਮਿਆਜਾ ਇਹਨਾਂ ਨੂੰ ਇਹਨਾਂ ਚੋਣਾਂ 'ਚ ਵੀ ਭੁਗਤਣਾ ਪੈਣਾ ਆ। ਹੁਣ ਅੱਗੇ ਚਾਰ ਸੀਟਾਂ ਦੇ ਇਲੈਕਸ਼ਨ ਆ ਰਹੇ ਨੇ ਵਿਧਾਨ ਸਭਾ ਦੇ ਜਿਹੜੇ, ਉਹਨਾਂ 'ਚ ਵੀ ਇਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ। ਇਹ ਕੀ ਕਰਦੇ ਨੇ? ਆ ਪਿੱਛੇ ਜਲੰਧਰ ਇਲੈਕਸ਼ਨ ਸੀਗੇ, ਉਦੋਂ ਸਾਡੇ ਸਾਂਝਾ ਮੁਲਾਜ਼ਮ ਫਰੰਟ ਨੇ ਵੀ ਉੱਥੇ ਰੋਸ ਮਾਰਚ ਕੀਤਾ ਤੇ ਸਾਡੀ ਪੈਨਸ਼ਨ ਵੈਲਫੇਅਰ ਫੈਡਰੇਸ਼ਨ ਦਾ ਵੀ ਪੰਜ ਅਗਸਤ ਦਾ ਰੋਸ ਮਾਰਚ ਸੀਗਾ, ਉਦੋਂ ਇਹਨਾਂ ਨੇ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਮੀਟਿੰਗਾਂ ਦੇਤੀਆਂ, ਤੁਹਾਡੀ ਜੀ ਸੀਐਮ ਨਾਲ ਮੀਟਿੰਗ ਕਰਾਵਾਂਗੇ। ਸਾਨੂੰ ਵੀ ਮੀਟਿੰਗ ਦਿੱਤੀ ਗਈ ਸੀਐਮ ਨਾਲ, ਪਰ ਕੀ ਹੋਇਆ, ਉਹ ਇਲੈਕਸ਼ਨ ਹੋਣ ਤੋਂ ਬਾਅਦ ਉਹ ਮੀਟਿੰਗਾਂ ਫੇਰ ਅੱਗੇ ਡਿਲੇ ਕਰ ਦਿੱਤੀਆਂ ਗਈਆਂ, ਉਸ ਤੋਂ ਬਾਅਦ ਫੇਰ ਡਿਲੇ ਕਰ ਦਿੱਤੀਆਂ ਗਈਆਂ। ਦੋ ਦੋ ਤਿੰਨ ਤਿੰਨ ਵਾਰੀ ਇਹਨਾਂ ਨੇ ਤਰੀਕਾਂ ਦੇਤੀਆਂ, ਪਰ ਮੀਟਿੰਗਾਂ ਡਿਲੇ ਹੁੰਦੀਆਂ ਆ ਰਹੀਆਂ ਨੇ। ਤੋ ਇਸ ਕਰਕੇ
ਸੁਣਵਾਈ ਨਾ ਹੋਣ ਦਾ ਕਾਰਨ ਕੀ?
ਸੁਣਵਾਈ ਦਾ ਕਾਰਨ ਸਭ ਤੋਂ ਵੱਡਾ ਇਹੀ ਹੈ ਜੀ ਕਿ ਜਿਹੜੀ ਪੰਜਾਬ ਸਰਕਾਰ ਆ, ਭੁੱਖੀ ਨੰਗੀ ਹੋਈ ਬੈਠੀ ਹੈ, ਇਹਨਾਂ ਦੇ ਪੱਲੇ ਪੈਸਾ ਨਹੀਂ ਹੈਗਾ। ਸਭ ਤੋਂ ਵੱਡਾ ਕਾਰਨ ਤਾਂ ਹੈਗਾ ਜਿਹੜਾ ਇਹਨਾਂ ਨੇ ਆ ਪੋਲੀਟੀਕਲ ਸਟੰਟ ਖੇਡੇ ਨੇ, ਆ ਬੱਸਾਂ ਦੇ ਕਿਰਾਏ ਫ੍ਰੀ ਕਰਤੇ ਜੀ, ਆਹ ਬਿਜਲੀ ਫ੍ਰੀ ਕਰਤੀ। ਇਹਦਾ ਕਿੰਨਾ ਵੱਡਾ ਘਾਟਾ ਪੈ ਰਿਹਾ ਡਿਪਾਰਟਮੈਂਟਾਂ ਨੂੰ, ਇਹਦਾ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਆ ਸਾਡੇ ਮੈਂ ਪੰਜਾਬ ਪੀਐਸਪੀਸੀਐਲ ਦੀ ਗੱਲ ਕਰਾਂਗਾ ਵੀ ਜਿਹੜੀ ਸਾਡੀ ਇਹ ਬਿਜਲੀ ਫ੍ਰੀ ਕੀਤੀ ਹੈ, ਸਾਡੇ ਸਬ ਡਿਵੀਜ਼ਨਾਂ ਦੇ ਵਿੱਚ ਜਿੱਥੇ ਇੱਕ ਸਬ ਡਿਵੀਜ਼ਨ ਹੈ, ਜਿੱਥੇ ਘੱਟੋ ਘੱਟ ਰੋਜ਼ ਦਾ ਰੈਵਨਿਊ 35-40 ਲੱਖ ਰੁਪਈਆ ਇਕੱਠਾ ਹੁੰਦਾ ਸੀ, ਉਹ ਸਿਰਫ ਹੁਣ ਹਜ਼ਾਰਾਂ ਦੀ ਗਿਣਤੀ 'ਚ ਰਹਿ ਗਿਆ। ਤੋ ਇੰਨਾ ਮਤਲਬ ਕਿ ਘਾਟਾ ਪੈ ਰਿਹਾ ਬੋਰਡ ਨੂੰ, ਇਹ ਕਿੱਥੇ ਭਰਨਗੇ? ਤੁਸੀਂ ਯਕੀਨ ਨਹੀਂ ਕਰਨਾ, ਜਿਹੜੀ ਸਾਡੀ ਸਬਸਿਡੀ ਮਿਲਦੀ ਹੈ, ਸਰਕਾਰ ਸਾਨੂੰ ਸਬਸਿਡੀ ਦਿੰਦੀ ਹੈ ਵੀ ਅਸੀਂ ਬਿਜਲੀ ਫ੍ਰੀ ਦਿੱਤੀ ਹੋਈ ਹੈ, ਉਹਦੀ ਸਾਨੂੰ ਸਬਸਿਡੀ ਮਿਲਦੀ ਹੈ। ਉਹ ਸਬਸਿਡੀ ਅੱਜ ਘੱਟੋ ਘੱਟ ਮੇਰਾ ਖਿਆਲ ਆ ਵੀ 20,000 ਕਰੋੜ ਤੋਂ ਵੀ ਵੱਧ ਹੋ ਚੁੱਕੀ ਹੈ, ਜਿਹੜੀ ਕਿ ਸਾਡੇ ਮਹਿਕਮੇ ਨੂੰ ਨਹੀਂ ਮਿਲ ਰਹੀ। ਔਰ ਹੁਣ ਹਾਲ ਇਹ ਹੋਇਆ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇੰਨਾ ਖਦਸ਼ਾ ਹੋਇਆ ਹੋਇਆ ਵੀ ਮੁਲਾਜ਼ਮਾਂ ਦੇ ਵਿੱਚ ਇੰਨਾ ਡਰ ਪੈਦਾ ਹੋਇਆ ਹੋਇਆ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀਆਂ ਪੈਨਸ਼ਨਾਂ ਉੱਤੇ ਤੇ ਸਾਡੀਆਂ ਤਨਖਾਹਾਂ ਉੱਤੇ ਵੀ ਮਤਲਬ ਕੱਟ ਲੱਗ ਸਕਦਾ।
ਰਣਨੀਤੀ ਕੀ ਰਹੇਗੀ ਆਉਣ ਵਾਲੇ ਟਾਈਮ 'ਚ ਤੁਹਾਡੀ?
ਰਣਨੀਤੀ ਹੈ ਜੀ, ਮੁਲਾਜ਼ਮਾਂ ਦੇ ਵਿੱਚ ਇੰਨਾ ਰੋਸ਼ ਹੈ, ਇੰਨਾ ਰੋਸ਼ ਹੈ ਜ਼ਿਆਦਾ ਕਿ ਹੁਣ ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੇ ਮੁਲਾਜ਼ਮ ਨੇ, ਉਹਨਾਂ ਨੇ ਛੁੱਟੀਆਂ ਭਰ ਕੇ ਹੜਤਾਲ ਤੇ ਨੇ। ਸਾਡੇ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਅੱਜ ਹੜਤਾਲ ਤੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਨੇ ਨਾ ਸਾਨੂੰ ਕੋਈ ਮੀਟਿੰਗਾਂ ਦੇ ਕੇ ਨਾ ਮੁਲਾਜ਼ਮਾਂ ਦੇ ਮਸਲੇ ਹੱਲ ਕੀਤੇ, ਤਾਂ ਅਸੀਂ ਵਿਧਾਨ ਸਭਾ ਜਾ ਕੇ ਚੰਡੀਗੜ੍ਹ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿੰਨੇ ਸਮੂਹ ਮੁਲਾਜ਼ਮ ਨੇ, ਲੱਖਾਂ ਦੀ ਗਿਣਤੀ 'ਚ ਉੱਥੇ ਪਹੁੰਚਣਗੇ ਔਰ ਇਹਨਾਂ ਦਾ ਘਿਰਾਅ ਕਰਨਾ ਪਊਗਾ ਸਾਨੂੰ। ਮੇਰਾ ਖਿਆਲ ਆ ਵੀ ਫੇਰ ਸ਼ਾਇਦ ਇਹਨਾਂ ਦੇ ਕੰਨਾਂ ਦੇ ਜਿਹੜੇ ਪਰਦੇ ਨੇ ਖੁੱਲ੍ਹ ਸਕਣਗੇ ਪੰਜਾਬ ਸਰਕਾਰ ਦੇ, ਫਿਰ ਸਾਡੇ ਮਸਲੇ ਹੱਲ ਹੋਣਗੇ।